ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਬਣਾਇਆ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਜਿਹੜੇ ਕਿ ਕਥਾਵਾਚਕ ਹੈ, ਤੇ ਅਜੇ ਹਾਲ ਦੀ ਘੜੀ ਨਾਲ ਉਹਨਾਂ ਨੂੰ ਅਕਾਲ ਤਖਤ ਦਾ ਵੀ ਵਾਧੂ ਚਾਰਜ ਦਿੱਤਾ ਹੈ। ਉਹਦੇ ਉਹਨਾਂ ਦੇ ਸਾਹਮਣੇ ਵੀ, ਕਿਉਂਕਿ ਬੰਦਾ ਉਹਨਾਂ ਨੇ ਬੜਾ ਬੀਬਾ ਚੁਣਿਆ, ਕਾਫੀ ਚਿਰ ਤੋਂ ਉਹ ਪੰਥਕ ਸੇਵਾ ਦੇ ਵਿੱਚ ਸਰਗਰਮ ਹੈ, ਅਜੇ ਤੱਕ ਉਹਦੇ ਖਿਲਾਫ ਕੋਈ ਇਹੀ ਜਿਹੀ ਗੱਲ ਨਹੀਂ ਆਈ ਜਿੱਥੋਂ ਉਹਦੇ ਕਿਰਦਾਰ ਬਾਰੇ ਆਪਾਂ ਨੂੰ ਕੋਈ ਇਹ ਲੱਗੇ ਕਿ ਉਹ ਦਾਗੀ ਬੰਦਾ ਹੈ ਜਾਂ ਉਹ ਹੌਲਾ ਬੰਦਾ ਹੈ। ਪਰ ਪਤਾ ਨਹੀਂ ਕੀ ਸੋਚ ਕੇ ਉਸਨੇ ਹਾਂ ਕੀਤੀ ਹੋਣੀ ਹੈ। ਮੇਰੇ ਮੁਤਾਬਕ ਚਾਹੀਦਾ ਤਾਂ ਇਹ ਸੀ ਕਿ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਈ ਰਣਜੀਤ ਸਿੰਘ ਨੂੰ ਅਹੁਦੇ ਤੋਂ ਹਟਾ ਕੇ ਬਾਦਲ ਕਿਆਂ ਨੇ ਗਿਆਨੀ ਮੋਹਨ ਸਿੰਘ ਨੂੰ ਆਫਰ ਕੀਤੀ ਸੀ, ਉਸ ਨੂੰ ਥਾਪ ਹੀ ਦਿੱਤਾ ਸੀ ਅਕਾਲ ਤਖਤ ਦਾ ਜਥੇਦਾਰ, ਤਾਂ ਗਿਆਨੀ ਮੋਹਨ ਸਿੰਘ ਨੇ ਤੁਰੰਤ ਇਹ ਪੇਸ਼ਕਸ਼ ਠੁਕਰਾਤੀ ਸੀ ਕਿ ਮੈਂ ਆਪਣੇ ਯਾਰ ਨਾਲ ਇਸ ਤਰ੍ਹਾਂ ਦਾ ਦਗਾ ਨਹੀਂ ਕਰ ਸਕਦਾ। ਇੱਕ ਪੋਜੀਸ਼ਨ ਲੈ ਲਈ ਸੀ।